ਜਿਹੜਾ ਇਹਨੜੇ ਬੰਬੇ ਚਲਾਇਆ ਆਪਣੇ ਤੇ ਜੇ ਇਹਨੂੰ ਆਪਾਂ ਚਲਾ ਦਈਏ ਇੱਥੋਂ ਕਿਸੇ ਦੇ ਉੱਪਰ ਇਸ ਤਰ੍ਹਾਂ ਵੀ ਮਾਰ ਦਈਏ ਤਾਂ ਇਹ ਵੀ ਫੱਟੜ ਤਾਂ ਵੀ ਕਰੂਗਾ ਤੇ ਸਾਡੇ ਬੰਦੇ ਕਿੰਨੇ ਫੱਟੜ ਕਰਤੇ ਕਿਸਾਨ ਆ ਇਹ ਲੰਗਰ ਲੈ ਕੇ ਆਏ ਆ ਇਹ ਸਾਡੇ ਸਿੰਘ ਨਾਲ ਦੇ ਅੱਗੇ ਗਏ ਸੀ ਇਹਨਾਂ ਦੇ ਉੱਤੇ ਫਰਾਏ ਗਏ ਨੇ ਗੋਲਾ ਜਿਹੜਾ ਜ਼ਰੂਰ ਦਿਖਾ ਦਿਓ ਇਹ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ ਲਗਾਤਾਰ ਕਿਸਾਨਾਂ ਦੇ ਉੱਪਰ ਇਹ ਬਗਾਨੇ ਦੇਸ਼ਾਂ ਦੇ ਉੱਪਰ ਹੀ ਬੰਬ ਸਿੱਟੇ ਜਾਂਦੇ ਸੀ ਤਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਤੇ ਲਗਾਤਾਰ ਗੋਲੇ ਨੇ ਜਿਹੜੇ ਅਥਰੂ ਗੈਸ ਦੇ ਉਭਰਾਏ ਜਾ ਰਹੇ ਨੇ ਹਰਿਆਣਾ ਪ੍ਰਸ਼ਾਸਨ ਲਗਾਤਾਰ ਕਿਸਾਨਾਂ ਤੇ ਗੋਲੇ ਭਰਾ ਰਿਹਾ ਤਾਂ ਇੱਧਰ ਦੇਖ ਸਕਦੇ ਹੋ ਬਾਬਾ ਜੀ ਨੇ ਬਾਬਾ ਜੀ ਆ ਗੋਲਾ ਤੁਸੀਂ ਫੜਿਆ ਇਹ ਅਸੀਂ ਜੀ ਇੱਥੇ ਲੰਗਰ ਲੈ ਕੇ ਆਏ ਆ ਇਹ ਸਾਡੇ ਸਿੰਘ ਨਾਲ ਦੇ ਅੱਗੇ ਗਏ ਸੀ ਇਹਨਾਂ ਦੇ ਉੱਤੇ ਭਰਾਏ ਗਏ ਨੇ ਇਹ ਉੱਪਰੋਂ ਚੁੱਕ ਕੇ ਲੈ ਕੇ ਆਏ ਨੇ ਸਾਡੇ ਸਿੰਘ ਅਸੀਂ ਇੱਥੇ ਲੰਗਰ ਵਰਤਾ ਰਹੇ ਸੀਗੇ ਕਿਉਂਕਿ ਸਾਡਾ ਫਰਜ਼ ਹੈ ਦੀ ਲੰਗਰ ਲੈ ਕੇ ਆਉਣਾ ਕਿਸਾਨਾਂ ਵਾਸਤੇ ਜੇ ਆਪਾਂ ਇਹ ਜਿਹੜਾ ਕਿਨੜੇ ਬੰਬੇ ਚਲਾਇਆ ਆਪਣੇ ਤੇ ਜੇ ਇਹਨੂੰ ਆਪਾਂ ਚਲਾ ਦਈਏ ਇੱਥੋਂ ਕਿਸ ਦੇ ਉੱਪਰ ਇਸ ਤਰ੍ਹਾਂ ਵੀ ਮਾਰ ਦਈਏ ਤਾਂ ਇਹ ਵੀ ਫੱਟੜ ਤਾਂ ਵੀ ਕਰੂਗਾ ਤੇ ਸਾਡੇ ਬੰਦੇ ਕਿੰਨੇ ਫੱਟੜ ਕਰਦੇ ਕਿਸਾਨ ਚਲੋ ਠੀਕ ਹੈ ਹੁਣ ਦੇਖੋ ਕਿਵੇਂ ਚੜ ਰਹੇ ਨੇ ਲਗਾਤਾਰ ਫੇਰ ਜਿਹੜੇ ਗੋਲੇ ਨੇ ਚੱਲ ਰਹੇ ਨੇ ਇਸੇ ਤਰ੍ਹਾਂ ਦੇ ਗੋਲੇ ਇਸੇ ਤਰ੍ਹਾਂ ਦੇ ਗੋਲੇ ਚੱਲ ਰਹੇ ਨੇ ਇਸੇ ਤਰ੍ਹਾਂ ਇਸੇ ਤਰ੍ਹਾਂ ਦੇ ਗੋਲੇ ਚੱਲ ਰਹੇ ਨੇ ਫੱਟਦੇ ਗੋਲੇ ਡਿੱਗ ਕੇ ਉਸ ਤੋਂ ਬਾਅਦ ਬਹੁਤ ਪੈੜਾ ਨੁਕਸਾਨ ਕਰਦੇ ਫੱਟ ਜਾਂਦੇ ਜੀ ਜਿੰਨੇ ਮੁੰਡੇ ਫੱਟੜ ਕਰ ਰਹੇ ਨੇ ਜੀ ਆ ਗੋਲਿਆਂ ਨੇ ਕਰ ਰਹੇ ਨੇ ਸਾਰੇ ਮੁੰਡੇ ਫੱਟੜ ਸਹੀ ਹੈ ਤੁਸੀਂ ਇਹ ਤਾਂ ਦੇਖ ਸਕਦੇ ਹੋ ਇਹੀ ਗੋਲੇ ਨੇ ਜਿਹੜੇ ਇਹੀ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ ਲੋਕ ਇੱਥੇ ਖੜੇ ਨੇ ਬਾਈ ਕਹਿੰਦੇ ਲੋਕ ਇੱਥੇ ਖੜੇ ਨੇ ਤਾਂ ਗੋਲੇ ਨੇ ਜਿਹੜੇ ਧਾਗੇ ਜਾ ਰਹੇ ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਆ ਗੋਲਾ ਦਵਿੰਦਰ ਮੈਂ ਕਹਾਂਗਾ ਇੱਕ ਵਾਰ ਇੱਕ ਵਾਰ ਆ ਗੋਲਾ ਜਿਹੜਾ ਜ਼ਰੂਰ ਦਿਖਾ ਦਿਓ ਇਹ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ ਲਗਾਤਾਰ ਕਿਸਾਨਾਂ ਦੇ ਉੱਪਰ ਤਾਂ ਕਿਸਾਨਾਂ ਨੂੰ ਸੈਂਕੜੇ ਕਿਸਾਨ ਨੇ ਜਿਹੜੇ ਹਰਿਆਣਾ ਪ੍ਰਸ਼ਾਸਨ ਵੱਲੋਂ ਇਹ ਗੋਲੇ ਸੁੱਟ ਕੇ ਫੱਟੜ ਕਰ ਦਿੱਤੇ ਗਏ ਨੇ ਤਾਂ ਇਹ ਬਜ਼ੁਰਗ ਨੇ ਬਾਈ ਜੀ ਤੁਸੀਂ ਵੜਿਆ ਸੀ ਗੋਲਾ ਇਹ ਹਾਂਜੀ ਮੈਂ ਲੈ ਆਇਆ ਜੀ ਅੱਗੇ ਤੋਂ ਅਸੀਂ ਅੱਗੇ ਗਏ ਸੀਗੇ ਲੱਗੀਆਂ ਆਇਆ ਮੈਂ ਅੱਛਾ ਆধা ਘੰਟਾ ਉੱਥੇ ਲਾ ਕੇ ਆਏ ਆ ਆਹੀ ਮਾਰ ਰਹੇ ਇਹ ਜਦੋਂ ਡੇਗਦਾ ਫਟਦਾ ਉਸ ਤੋਂ ਬਾਅਦ ਇਹਨੇ ਸੱਟਾਂ ਮਾਰੀਆਂ ਨੇ ਜਿੰਨੇ ਮੁੰਡੇ ਜਖਮੀ ਹੋਏ ਨੇ ਅੱਜ ਆ ਗੋਲਾ ਅੱਛਾ ਇਸ ਗੋਲੇ ਨਾਲ ਸੈਂਕੜੇ ਕਿਸਾਨ ਜਿਹੜੇ ਫਟ ਜਿੰਨੇ ਫਟੜ ਹੋਏ ਨੇ ਆ ਗੋਲੇ ਨੇ ਕਰੇ ਨੇ ਸਾਰੇ ਸਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ ਤਾਂ ਇਹ ਕਿਸਾਨ ਨੇ ਇਹਨਾਂ ਨੇ ਵੋਟਾਂ ਪਾ ਕੇ ਤੁਹਾਨੂੰ ਤਖਤਾਂ ਤੇ ਬਿਠਾਇਆ ਤੇ ਇਹ ਗੋਲੇ ਇਹਨਾਂ ਤੇ ਸਿੱਟਦੇ ਚੰਗੇ ਲੱਗਦੇ ਹੋ ਸੋਚਣ ਦੀ ਲੋੜ ਹੈ ਜਿਹੜੇ ਲੀਡਰ ਨੇ ਭਾਵੇਂ ਉਹ ਸਟੇਟਾਂ ਦੇ ਲੀਡਰ ਨੇ ਭਾਵੇਂ ਉਹ ਕੇਂਦਰ ਦੇ ਲੀਡਰ ਨੇ ਤਾਂ ਇਹ ਗੋਲੇ ਸਿੱਟ ਰਹੇ ਆ ਤੁਸੀਂ ਕਿਸਾਨਾਂ ਤੇ ਜਿਨ੍ਹਾਂ ਤੋਂ ਵੋਟਾਂ ਲੈ ਕੇ ਤੁਸੀਂ ਤਖਤਾਂ ਦੇ ਮਾਲਕ ਬਣੇ ਹੋ ਤਾਂ ਬਾਬੂ ਜੀ ਕੀ ਕਹਿਣਾ ਚਾਹੁੰਦੇ ਹੋ ਮਤਲਬ ਵੋਟਾਂ ਤਾਂ ਇਹਨਾਂ ਲੋਕਾਂ ਤੋਂ ਹੀ ਲਈ ਵੋਟਾਂ ਤਾਂ ਇਹਨਾਂ ਲੋਕਾਂ ਤੋਂ ਹੀ ਲਈਆਂ ਨੇ ਤਾਂ ਇਹਨਾਂ ਲੋਕਾਂ ਦੇ ਹੀ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ ਗੱਲ ਇਹ ਹੈ ਨਾ ਜੀ ਜਦੋਂ ਆਪਣੇ ਕੋਲੇ ਰਾਜ ਆ ਜਾਂਦਾ ਹੈ ਉਦੋਂ ਸਾਨੂੰ ਇਹ ਹੁੰਦਾ ਵੀ ਏਸੀ ਇਹਨਾਂ ਲੋਕਾਂ ਤੋਂ ਕੀ ਲੈਣਾ ਹੁਣ 2024 ਦੀ ਇਲੈਕਸ਼ਨ ਆ ਰਹੀ ਹੈ ਸਾਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਇਹ ਸਰਕਾਰ ਨੂੰ ਇੱਕ ਵੀ ਸੀਟ ਨਾ ਦਈਏ ਜਿਨ੍ਹਾਂ ਨੇ ਸਾਡੇ ਤੇ ਆ ਬੰਬ ਮਾਰੇ ਨੇ ਇਹ ਬਗਾਨੇ ਦੇਸ਼ਾਂ ਦੇ ਉੱਪਰ ਹੀ ਬੰਬ ਸੁੱਟੇ ਜਾਂਦੇ ਸੀ ਬਾਰਡਰਾਂ ਤੇ ਵਰਤੇ ਜਾਂਦੇ ਜਿਹੜੇ ਅੱਜ ਸਾਡੇ ਕਿਸਾਨਾਂ ਦੇ ਸ਼ਾਂਤਮਈ ਧਰਨਿਆਂ ਤੇ ਜਿਹੜੇ ਬੈਠੇ ਨੇ ਇਹਨਾਂ ਦਾ ਸਾਡਾ ਪ੍ਰਸਤ ਕਰਨ ਦਾ ਇਹ ਹੈ ਵੀ ਅਸੀਂ ਜੰਤਰ ਮੰਤਰ ਤੇ ਕਿਸਾਨਾਂ ਨੇ ਜਾਣਾ ਸੀ ਇਹਨਾਂ ਦਾ ਹੱਕ ਨਹੀਂ ਸੀ ਸਾਨੂੰ ਰੋਕਣ ਦਾ ਜਿਆਦਾ ਤਾਂ ਨਹੀਂ ਓਨੀ ਇਹਨਾਂ ਦੀ ਓਨੀ ਸਾਡੀ ਹੈ ਜੇ ਇਹਨਾਂ ਦੀ ਸਰਕਾਰ ਬਣੀ ਹੈ ਇਹ ਨਹੀਂ ਵੀ ਲੋਕਾਂ ਦੇ ਇਹ ਬੰਬ ਮਾਰਨ ਸਾਡੇ ਦਾ ਲੋਕ ਤਾਂ ਨੂੰ ਇਹ ਅਪੀਲ ਹੈ ਵੀ ਇਹਨਾਂ ਨੂੰ ਇੱਕ ਵੀ ਵੋਟ ਨਾ ਪਾਓ ਅੱਗੇ ਵਾਸਤੇ ਆਪਾਂ ਇਹਨਾਂ ਦਾ ਇਹੀ ਹੱਲ ਕਰ ਸਕਦੇ ਹਾਂ ਹਾਂਜੀ ਤਾਂ ਲਗਾਤਾਰ ਗੋਲੇ ਨੇ ਇਹ ਜਿਹੜੇ ਛਿੱਟੇ ਜਾ ਰਹੇ ਨੇ ਮੈਂ ਇੱਕ ਵਾਰ ਜ਼ਰੂਰ ਕਹੂੰਗਾ ਦਵਿੰਦਰ ਨੂੰ ਆ ਫੇਰ ਦਵਾਰ ਤੋਂ ਇਹ ਗੋਲਾ ਦਿਖਾਇਆ ਜਾਵੇ ਆ ਬਜ਼ੁਰਗ ਨੇ ਜਿਹੜੇ ਗੋਲਾ ਲੈ ਕੇ ਆਏ ਨੇ ਆ ਗੋਲੇ ਨੇ ਜਿਹੜੇ ਲਗਾਤਾਰ ਛੁੱਟੇ ਜਾ ਰਹੇ ਨੇ ਕਿਸਾਨਾਂ ਦੇ ਉੱਪਰ ਇਹਨਾਂ ਗੋਲਿਆਂ ਨੂੰ ਛੁੱਟਿਆ ਜਾ ਰਿਹਾ ਕਿਸਾਨਾਂ ਦੇ ਉੱਪਰ ਤਾਂ ਕੀ ਆ ਕਿਸ ਤਰੀਕੇ ਦੇ ਨਾਲੇ ਲੋਕਤੰਤਰ ਦਾ ਕਹਾਣ ਹੈ ਜਿਹੜਾ ਕੀਤਾ ਜਾ ਰਿਹਾ ਇਹਨਾਂ ਲੋਕਾਂ ਤੋਂ ਹੀ ਵੋਟਾਂ ਲੈ ਕੇ ਤੁਸੀਂ ਤਖਤਾਂ ਦੇ ਬੈਠੇ ਹੋ ਤਾਂ ਇਹਨਾਂ ਲੋਕਾਂ ਤੇ ਹੀ ਗੋਲੇ ਛੱਟ ਰਹੇ ਨੇ ਤਾਂ ਲੋੜ ਆ ਕਿ ਤਨਾ ਕਿਤੇ ਸੋਚਣ ਦੀ ਭਾਵੇਂ ਉਹ ਹਰਿਆਣਾ ਦੀ ਸਰਕਾਰ ਆ ਭਾਵੇਂ ਉਹ ਦਿੱਲੀ ਦੀ ਸਰਕਾਰ ਆ ਤਾਂ ਇਹ ਗੋਲੇ ਨੇ ਜਿਹੜੇ ਲਗਾਤਾਰ ਕਿਸਾਨਾਂ ਤੇ ਵਰਾਏ ਜਾ ਰਹੇ ਨੇ ਕੱਲ ਤੋਂ ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ ਪ੍ਰੋ ਪੰਜਾਬ ਟੀਵੀ ਖਨੌਰੀ